ਅੰਮ੍ਰਿਤਸਰ ਡਾਕਟਰ ਜਤਿੰਦਰ ਬਣੇ ਸ੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਦੇ ਰਾਸ਼ਟਰੀ ਕਾਰਜਕਾਰਨੀ ਮੈਂਬਰ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਅੱਜ ਜੀ ਸਭ ਤੋਂ ਪਹਿਲਾਂ ਜੈ ਗੁਰੂ ਦੇਵ ਧੰਨ ਗੁਰੂ ਦੇਵ ਜੈ ਗੁਰੂ ਰਵਿਦਾਸ ਅੱਜ ਮੈਨੂੰ ਮੈਂ ਬਹੁਤ ਬਹੁਤ ਧੰਨਵਾਦ ਦੀ ਕਰਦਾ ਹਾਂ ਆਪਣੇ ਆਪਣੇ ਵਿਜੇਸ਼ਰੀ ਵਿਜੇ ਸਾਹ ਅਪਲਾਈ ਦਾ ਔਰ ਦਸ਼ੰਤ ਕੁਮਾਰ ਗੋਤਮ ਜੀ ਦਾ ਸੂਰਜਪਾਲ ਕਟਾਰੀਆ ਜੀ ਦਾ ਸੁਰੇਸ਼ ਰਾਠੌਰ ਜੀ ਦਾ ਆਪਣੇ ਰਜੇਸ਼ ਬਾਗਾ ਜੀ ਦਾ ਮੈਂ ਆਪਣੇ ਪੰਜਾਬ ਦੇ ਅਧਿਐਕਸ਼ ਮਨਜੀਤ ਬਾਲੀ ਜੀ ਦਾ ਜਿਨ੍ਹਾਂ ਨੇ ਮੈਨੂੰ ਅੰਤਰਰਾਸ਼ਟਰੀ ਕਾਰਜਕਾਰੀ ਮੈਂਬਰ ਬਣਾ ਕੇ ਮੈਨੂੰ ਪੰਜਾਬ ਵਿੱਚੋਂ ਚੁਣ ਕੇ ਅੰਤਰਰਾਸ਼ਟਰੀ ਗੁਰ ਰਵਿਦਾਸ ਵਿਸ਼ਵ ਮਹਾਪੀੜਤਾ ਜੋ ਅੰਤਰਰਾਸ਼ਟਰੀ ਕਾਰਜਕਾਰੀ ਮੈਂਬਰ ਲਗਾਇਆ ਮੈਂ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਤੇ ਮੈਂ ਉਹਨਾਂ ਦੀ ਉਮੀਦਾਂ ਦੇ ਖਰਾਵੇ ਉਤਰਾਂਗਾ ਤੇ ਜੋ ਮੈਨੂੰ ਸੇਵਾ ਦਿੱਤੀ ਗਈ ਹੈ ਸਮਾਜ ਦੀ ਸੇਵਾ ਕਰਨ ਵਾਸਤੇ ਉਹ ਮੈਂ ਪੂਰੇ ਤਨ ਦੇ ਨਾਲ ਅਨੁਭਾਵਾਂਗਾ ਆਪਣੇ ਸਮਾਜ ਨੂੰ ਆਪਣੇ ਸਮਾਜ ਦੇ ਹਰ ਇੱਕ ਮੈਂਬਰ ਨੂੰ ਬੱਚੇ ਨੂੰ ਉੱਪਰ ਆਪਣੇ ਅੱਛੀ ਸਿੱਖਿਆ ਵਾਸਤੇ ਰੁਕਸਤ ਕਰੂੰਗਾ ਔਰ ਆਪਣੇ ਸਮਾਜ ਨੂੰ ਲਾਂ ਲੈ ਕੇ ਚੱਲਾਂਗਾ ਤੇ ਉਹਨਾਂ ਨੂੰ ਹਮੇਸ਼ਾ ਹੀ ਹਰਕ ਆਰਥਿਕ ਮਦਦ ਕਰਨ ਦਾ ਮੈਂ ਵਿਸ਼ਵਾਸ ਦਿਵਣਾ ਹਾਂ ਹਾਂਜੀ ਡਾਕਟਰ ਸਾਹਿਬ ਹੋਰ ਕੀ ਕਹਿਣਾ ਹੈ ਚੋਣਾ ਚੋਣਾ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਜਿਹੜੀਆਂ ਲਗਨ ਨਿਕੰਮੀ ਨੇ ਚੋਣਾ ਲੈ ਕੇ ਹੀ ਆ ਪਈਆਂ ਕਿ ਇੱਦਾਂ ਸਰਕਾਰ ਦਾ ਰੋਲ ਹੀ ਆ ਵੇ ਕੀ ਕਰੇ ਅਹ ਦੇਖੋ ਜੀ ਚੋਣਾ ਵਾਲਾ ਮਸਲਾ ਇੱਕ ਪੋਲੀਟਿਕਲ ਮਸਲਾ ਹੈ ਇਦੇ ਵਿੱਚ ਸਾਡੀ ਪੀੜ ਦਾ ਜੋ ਵੀ ਹੈ ਇਹ ਸਾਡੀ ਪੀੜ ਦਾ ਇੱਕ ਅਲੱਗ ਮੈਥਡ ਹੈ ਚੋਣਾ ਦੀ ਜੋ ਵੀ ਸਥਿਤੀ ਹੈ ਉਹ ਤੁਹਾਨੂੰ ਪਤਾ ਵੈਸੇ ਦਿਖ ਹੀ ਰਿਹਾ ਹੈ ਕਿ ਜੋ ਸਰਕਾਰਾਂ ਕਰ ਰਹੀਆਂ ਨੇ ਤਾਂ ਉਹਨਾਂ ਕੋਲ ਇਸ ਟਾਈਮ ਕੋਈ ਹੈ ਹੀ ਨਹੀਂ ਕੋਈ ਮੋਟਿਵ ਵੀ ਨਹੀਂ ਹੈ ਜਿੱਨਾਂ ਜਿਹੜਾ ਸਰਕਾਰ ਆਪਣੀ ਜਿਹੜਾ ਉਹਨਾਂ ਨੂੰ ਅੱਗੇ ਦੱਸ ਕੇ ਲੋਕਾਂ ਨੂੰ ਵਿਸ਼ਵਾਸ ਦਿਵਾ ਕੇ ਕਿ ਜਾਈ ਅਸੀਂ ਆਹ ਕੰਮ ਕੀਤੇ ਆ ਤੇ ਜਾਂ ਹੁਣ ਚੋਣਾਂ ਕਰਾ ਰਹੇ ਆ ਪਰ ਉਹਨਾਂ ਨੂੰ ਡਰ ਲੱਗ ਰਿਹਾ ਕਿ ਚੋਣਾਂ ਅਸੀਂ ਨਹੀਂ ਕਰਾ ਸਕਦੇ ਉਹਨਾਂ ਕੋਈ ਹਿੰਮਤ ਹੀ ਨਹੀਂ ਫੈਰੀ ਉਹਨਾਂ ਦੇ ਚੋਣਾਂ ਕਰਾਣ ਦੀ ਕਿਉਂਕਿ 2.5 ਸਾਲ ਹੋ ਗਏ ਉਹਨਾਂ ਨੂੰ ਸਰਕਾਰ ਬਣੀ ਨੂੰ ਇਹਨਾਂ ਦਾ ਕੋਈ ਵੀ ਇਹਨਾਂ ਦਾ ਜੋ ਵਾਅਦਾ ਪੂਰਾ ਨਹੀਂ ਕੀਤਾ ਗਿਆ ਤਾਂ ਇਸ ਕਰਕੇ ਫੇਲ ਸਰਕਾਰ ਹੈ ਪੰਜਾਬ ਦੀ ਤੇ ਇਸ ਸਤੇ ਚੋਣਾ ਦਾ ਤੇ ਹਜੇ ਤੁਸੀਂ ਕਾਰਪੋਰੇਸ਼ਨ ਦੇਖੋ ਕਿੰਨੇ ਚਿਰ ਹੋ ਗਿਆ ਪੰਗ ਹੋ ਗਿਆ ਸਾਲ ਡੇਢ ਸਾਲ ਹੋ ਗਿਆ ਪੰਗ ਹੋਈ ਲੋਕਾਂ ਨੂੰ ਬੜੀ ਪਰੇਸ਼ਾਨੀ ਆ ਰਹੀ ਹੈ ਪਬਲਿਕ ਸੀਵਰ ਬੰਦ ਤੇ ਗੰਦਾ ਪਾਣੀ ਆ ਰਿਹਾ ਉਸ ਤੋਂ ਬਰਸਾਤਾਂ ਦੀ ਗੱਲ ਨੀ ਕੀ ਕਹਿਣਾ ਚਾਹਦੇ ਪ੍ਰਸ਼ਾਸਨ ਰੋਜ਼ ਦੇਖਣ ਨੂੰ ਮੈਂ ਰੋਜ਼ ਦੇਖਣ ਨੂੰ ਮਿਲ ਰਿਹਾ ਕਿ ਰੋਜ਼ ਖਵਾਰਾਂ ਭਰੀਆਂ ਅੱਜ ਫਲਾਣੀ ਜਗ੍ਹਾ ਤੇ ਚੱਪੜ ਲੱਗ ਗਿਆ ਫਲਾਣੀ ਸੀਵਰੇਜ ਬਲੌਕ ਐ ਇਹ ਸਮੱਸਿਆ ਪਿਛਲੇ ਕਈ ਸਾਲਾਂ ਤੋਂ ਚੱਲਦੀ ਐ ਜੋ ਹਜੇ ਜਿਸ ਦਾ ਅਜੇ ਤੱਕ ਕੋਈ ਹੱਲ ਨਹੀਂ ਹੋ ਸਕਿਆ ਮੈਂ ਚਾਹੁੰਦਾ ਕਿ ਇਸ ਦਾ ਜਿਹੜਾ ਹੱਲ ਸੈਂਟਰ ਗਵਰਨਮੈਂਟ ਨੂੰ ਨਾਲ ਲੈ ਕੇ ਕੀਤਾ ਜਾਵੇ ਜੋ ਉਤੋਂ ਫੰਡ ਜੇ ਕੋਈ ਮੁਸ਼ਕਲ ਆ ਰਹੀ ਹੈ ਭਗਵੰਤ ਜੀ ਨੂੰ ਇਹ ਕਹਿਣਾ ਚਾਹਾਂਗਾ ਜੇ ਘਰ ਕੋਈ ਨਹੀਂ ਫੰਡ ਆ ਤੇ ਉਤਨਾ ਸੈਂਟਰ ਗਵਰਨਮੈਂਟ ਨੂੰ ਅਸੀਂ ਕਹਾਂਗੇ ਅਸੀਂ ਮੋਦੀ ਸਾਹਿਬ ਨੂੰ ਕਹਾਂਗੇ ਕਿ ਇਹ ਸਰਕਾਰ ਦੇ ਉੱਪਰ ਹੈ ਕਿ ਇਹਨਾਂ ਨੇ ਜਿਹੜੇ ਪੰਜਾਬ ਵਾਸਤੇ ਜਿਹੜੇ ਇਹ ਜਿਹੜੇ ਮੇਨ ਇਸ਼ੂ ਨੇ ਸੂਈ ਵਰੇ ਪ੍ਰਣਾਲੀ ਆ ਨਸ਼ਾ ਆ ਇਹਨੂੰ ਪੂਰਾ ਨਾਲ ਸਹਿਯੋਗ ਦੇ ਕੇ ਖਤਮ ਕੀਤਾ ਜਾਵੇ ਤਾਂ ਜੋ ਪੰਜਾਬ ਦਾ ਵਿਕਾਸ ਹੋ ਸਕੇ ਅਸੀਂ ਪੰਜਾਬ ਦੇ ਲੋਕ ਆ ਅਸੀਂ ਪੰਜਾਬ ਦਾ ਹੀ ਭਲਾ ਮੰਗਦੇ ਆ ਪੰਜਾਬ ਦੀ ਸੁੱਖ ਮੰਗਾਂਗੇ ਦਿਨ ਰਾਤ ਹੀ ਪੰਜਾਬ ਦੇ ਸੁੱਖ ਮੰਗਦੇ ਆ ਬਸ ਅਸੀਂ ਇਹ ਕਹਿੰਨੇ ਕਿ ਰਾਜਨੀਤੀ ਤੋਂ ਉੱਪਰ ਉੱਟ ਕੇ ਭਵਨ ਤੁਮ ਜੀ ਤੁਸੀਂ ਇਹ ਮੋਦੀ ਸਾਹਿਬ ਕੋ ਜੇਕਰ ਤੱਕ ਕੋਈ ਨਹੀਂ ਸਰਕਾਰ ਸਾਂਭੀ ਜਾ ਰਹੀ ਮੋਦੀ ਸਾਹਿਬ ਕੋ ਤੁਸੀਂ ਜਾਓ ਉਹਨਾਂ ਨੂੰ ਆਪਣਾ ਆਪਣਾ ਦੁੱਖ ਦੱਸੋ ਪੰਜਾਬ ਦਾ ਜਾਂ ਜੋ ਆ ਤੁਹਾਡੇ ਜਿਹੜੇ ਇਹ ਜਿਹੜੀ ਤੁਹਾਨੂੰ ਫੰਡਿੰਗ ਦੀ ਕੋਈ ਪ੍ਰੋਬਲਮ ਆ ਰਹੀ ਆ ਜਾਂ ਤੁਹਾਡੇ ਕੋਲ ਸਰਕਾਰ ਦੀ ਕੋਈ ਦਿੱਕਤ ਆ ਰਹੀ ਆ ਕਿ ਤੁਹਾਡਾ ਕੋਲ ਨਹੀਂ ਚਲਾਈ ਜਾ ਰਹੀ ਤਾਂ ਉਹਨਾਂ ਦਾ ਸਹਿਯੋਗ ਲਿੱਤਾ ਜਾਵੇ ਤਾਨੂੰ ਜਿਹੜੀ ਜਿੰਮੇਵਾਰੀ ਮਿਲੀ ਹੈ ਕੀ ਕਰਨਾ ਚਾਹੁੰਦੇ ਹੋ ਅੰਪਾ ਮੈਂ ਇਸ ਜ਼ਿੰਮੇਵਾਰੀ ਨੂੰ ਮੈਂ ਜੀ ਜੋ ਮੈਨੂੰ ਦਿੱਤੀ ਗਈ ਹੈ ਮੈਂ ਆਪਣੇ ਜਿਹੜੇ ਮੇਰੇ ਵੱਡੇ ਨੇ ਮੇਰੇ ਵੀਰ ਨੇ ਆਪਣਾ ਜਿਸ ਸਾਪਲਾ ਜੀ ਨੇ ਜਿਹਨਾਂ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਮਨਜੀਤ ਪਾਲੀ ਜੀ ਨੇ ਦਿੱਤੀ ਹੈ ਆਪਣੇ ਬਾਕੀ ਹੋਰ ਮੇਰੇ ਮੇਰੇ ਆਦਰਨੀਏ ਵੱਡੇ ਸਤਿਕਾਰਯੋਗ ਸਾਰੇ ਮੇਰੇ ਵੱਡੇ ਭਰਾ ਜਨਾਂ ਨੇ ਮੈਨੂੰ ਪੰਜਾਬ ਤੋਂ ਅੰਮ੍ਰਿਤਸਰ ਤੋਂ ਲੈ ਕੇ ਮੈਨੂੰ ਇੰਨਾ ਨਿਮਾਣੇ ਜੇ ਨੂੰ ਉੱਪਰ ਸੈਂਟਰ ਚ ਰਾਸ਼ਟਰੀ ਚ ਟੀਮ ਦੇ ਵਿੱਚ ਪਾਇਆ ਮੈਂ ਉਹਨਾਂ ਦੀ ਹਰ ਇੱਕ ਇੱਛਾ ਨੂੰ ਹਰ ਇੱਕ ਜਿਹੜੀ ਉਹਨਾਂ ਦੀ ਮੋਟਿਵ ਹੈ ਹਰ ਇੱਕ ਸਮਾਜ ਦੀ ਜਿਹੜੀ ਨਿਆ ਨਿਆ ਪ੍ਰਣਾਲੀ ਆ ਉਹਨੂੰ ਮੈਂ ਸਹੀ ਢੰਗ ਦੇ ਨਾਲ ਸਹੀ ਸਚਾਰੂ ਦੇ ਨਾਲ ਉਹਨਾਂ ਦਾ ਵਖਰਾ ਉਤਰੂੰਗਾ ਕਿਸੇ ਨੂੰ ਹਰ ਇੱਕ ਧਰਮ ਦੇ ਇਹ ਨਿਕ ਸਮਾਜ ਗੁਰੂ ਰਵਿਦਾਸ ਮਹਾਰਾਜ ਜੀ ਨੇ ਹਰ ਇੱਕ ਸਮਾਜ ਦੇ ਬੰਦੇ ਨੂੰ ਇੱਕ ਨਿਗਾਹ ਨਾਲ ਦੇਖਿਆ ਹੈ ਹਨ ਤੇ ਤੁਸੀਂ ਮੈਂ ਜਿਹੜੀ ਵੀ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਮੈਂ ਹਰ ਇੱਕ ਸਮਾਜ ਦੇ ਬੰਦੇ ਨੂੰ ਨਾਲ ਲੈ ਕੇ ਚੱਲਾਂਗਾ ਮੈਂ ਉਹਨਾਂ ਨੂੰ ਨਾਲ ਆਪਣੇ ਨਾਲ ਜੋੜਾਂਗਾ ਉਹਨਾਂ ਨੂੰ ਕਹਾਂਗਾ ਕਿ ਆ ਪੀਠ ਤੇ ਆ ਕੰਮ ਨੇ ਪੀਠ ਦੇਖੋ ਪੀਠ ਜਿਹੜੀ ਆ ਰਵਿਦਾਸ ਮਹਾਂ ਪੀਠ ਅੰਤਰਰਾਸ਼ਟਰੀ ਮਹਾਂ ਪੀਠ ਹੈ ਇਹਦੇ ਵਿੱਚ ਤੁਹਾਡੇ ਸਮਾਜ ਦੇ ਜਿਹੜੇ ਲੋਕ ਨੇ ਦੱਬੇ ਕੁਚਲੇ ਲੋਕ ਨੇ ਇਹਨਾਂ ਦਾ ਇਹਨਾਂ ਦਾ ਹਸਾਰਾ ਬਣਨ ਵਾਸਤੇ ਚੁਣਿਆ ਗਿਆ ਮੈਂ ਉਹਨਾਂ ਦੇ ਹਸਾਰੇ ਤੇ ਪੂਰਾ ਖਰਾ ਉਤਰੂੰਗਾ ਤੇ ਉਹਨਾਂ ਨੂੰ ਨਾਲ ਲੈ ਕੇ ਚੱਲਾਂਗਾ ਉਹਨਾਂ ਦਾ ਅਸ਼ੀਰਵਾਦ ਮੇਰੇ ਆਪਣੇ ਸਿਰ ਤੇ ਰੱਖਾਂਗਾ ਲਵਾਗਾ ਤੇ ਮੈਂ ਜੋ ਇਹਨਾਂ ਦਾ ਆਪਣੀ ਜਿੰਮੇਵਾਰੀ ਨੂੰ ਪੂਰੇ ਤਨ ਦੇ